ਜੋਤੀ ਸ਼ਰਮਾ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਮੇਲੇ ਸੰਬੰਧੀ?
ਬਹੁਤ ਬਹੁਤ ਹੀ ਵਧੀਆ ਲੱਗਿਆ ਜੀ ਆ ਕੇ ਇੱਥੇ। ਸ਼ਹਿਰ ਵਾਸੀਆਂ ਨੂੰ ਵੀ ਆਉਣਾ ਚਾਹੀਦਾ ਹੈ। ਪਹਿਲਾਂ ਨਾਲੋਂ ਸਫਾਈ ਦਾ ਵੀ ਬਹੁਤ ਧਿਆਨ ਰੱਖਿਆ ਗਿਆ ਹੈ ਤੇ ਆਹ ਐਕੁਏਰੀਅਮ ਜਿਹੜੀ ਇਹ ਨਵੀਂ ਚੀਜ਼ ਆਈ ਹੈ, ਬੱਚਿਆਂ ਨੂੰ ਵੀ ਅੱਛੀ ਲੱਗਦੀ ਹੈ ਇਹ।
ਲੇਡੀਜ਼ ਜ਼ਿਆਦਾਤਰ ਘਰਾਂ 'ਚ ਕੰਮਾਂ ਕਾਰਾਂ 'ਚ ਬਿਜ਼ੀ ਆ, ਲੱਗਦਾ ਵੀ ਇਸ ਤਰ੍ਹਾਂ ਦੇ ਮੇਲਿਆਂ 'ਤੇ ਆਉਣਾ ਚਾਹੀਦਾ।
ਹਾਂਜੀ। ਬਿਲਕੁਲ ਬਿਲਕੁਲ ਜੀ, ਥੋੜ੍ਹਾ ਜਿਹਾ ਰਿਲੈਕਸੇਸ਼ਨ ਲੇਡੀਜ਼ ਨੂੰ ਵੀ ਚਾਹੀਦੀ ਹੈ ਹੋਣੀ ਤੇ ਆਉਣਾ ਚਾਹੀਦਾ ਇੱਥੇ, ਫਰੈਸ਼ ਹੋ ਜਾਂਦਾ ਬੰਦਾ ਆ ਕੇ, ਠੀਕ ਹੈ।
ਕਈ ਵਾਰੀ ਜੈਂਟਸ ਨਾਲ ਗੱਲ ਹੋਈ, ਉਹ ਕਹਿੰਦੇ ਲੇਡੀਜ਼ ਆ ਕੇ ਪੈਸੇ ਜ਼ਿਆਦਾ ਲਵਾ ਦਿੰਦੀਆਂ ਕਈ ਵਾਰ।
<laughs> ਨਹੀਂ ਜੀ, ਦੇਖੋ ਜੀ, ਪੈਸੇ ਤਾਂ ਇੰਨੇ ਨਹੀਂ ਹੈ, ਲੇਡੀਜ਼ ਵੀ ਘਰ ਨੂੰ ਸੰਭਾਲਣ 'ਚ ਧਿਆਨ ਰੱਖਦੀਆਂ, ਉਹਨਾਂ ਨੂੰ ਵੀ ਪਤਾ ਹੈ ਕਿ ਕਿੰਨਾ ਕੁ ਲਾਉਣਾ ਕਿੰਨਾ ਕੁ ਨਹੀਂ ਹੈ। ਬਟ ਹਾਂ ਕਿ ਆਪਦਾ ਬਾਹਰ ਨਿਕਲ ਕੇ ਥੋੜ੍ਹਾ ਜਿਹਾ ਹੈ ਕਿ ਲੇਡੀਜ਼ ਨੂੰ ਆ ਕੇ ਆਪਦਾ ਟਾਈਮ ਕੱਢਣਾ ਚਾਹੀਦਾ ਆਪਣੇ ਲਈ ਵੀ।
ਕਹਿੰਦੇ ਮਨੋਰੰਜਨ ਵੀ ਕਰਨਾ।
ਮਨੋਰੰਜਨ ਵੀ ਕਰਨਾ ਚਾਹੀਦਾ, ਹਾਂਜੀ, ਬਹੁਤ ਵਧੀਆ।
ਕੀ ਨਾਮ ਹੈ ਜੀ?
ਜੀ ਵਿਕਾਸ ਸ਼ਰਮਾ ਜੀ, ਲੋਕਲ ਹੀ ਹੈ ਬਠਿੰਡੇ ਦੇ ਜੀ।
ਕਿੱਥੋਂ ਆਏ? ਅਹ ਕੀ ਕਹਿਣਾ ਚਾਹੁੰਦੇ ਆ ਮੇਲੇ ਬਾਰੇ?
ਮੇਲਾ ਵਧੀਆ ਜੀ। ਇਹ ਬਠਿੰਡੇ 'ਚ ਇਸੇ ਜਗ੍ਹਾ ਤੇ ਕਾਮਨਲੀ ਹਰ ਸਾਲ ਰਿਪੀਟ ਹੁੰਦਾ ਹੀ ਰਹਿੰਦਾ, ਪਰ ਇਸ ਵਾਰ ਆ ਜਿਹੜਾ ਐਕੁਏਰੀਅਮ ਹੈ, ਇਹ ਨਵੀਂ ਚੀਜ਼ ਆਈ ਹੈ।
ਨਵੀਂ ਚੀਜ਼ ਆਈ।
ਅਹ ਕਿਸ ਤਰ੍ਹਾਂ ਦਾ ਲੱਗਿਆ ਮਤਲਬ ਜਿਹੜਾ
ਬਹੁਤ ਵਧੀਆ, ਬਹੁਤ ਵਧੀਆ। ਖਾਣਾ ਪੀਣਾ ਵੀ ਠੀਕ ਹੈ, ਰੱਖ ਰਖਾਅ ਵੀ ਠੀਕ ਹੈ। ਪਿਛਲੀ ਵਾਰ ਨਾਲੋਂ ਹਰ ਵਾਰੀ ਬੈਟਰ ਹੁੰਦਾ ਜਾਂਦਾ ਹੈ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜ਼ਰੂਰ ਆਓ ਇੱਕ ਵਾਰੀ ਇੱਥੇ, ਇੰਜੋਏ ਕਰਕੇ ਜਾਓ।
ਕੀ ਨਾਮ ਹੈ ਬੱਚੇ?
ਆਰਿਆਵੀਰ।
ਅਹ ਕਿੱਥੋਂ ਆਏ ਹੋ?
ਮੈਂ ਬਠਿੰਡੇ ਤੋਂ ਹੀ ਹਾਂ, ਲੋਕਲ ਬਠਿੰਡੇ ਤੋਂ ਹੀ ਹਾਂ।
ਲੋਕਲ।
ਅਹ ਮੇਲਾ ਦੇਖਿਆ, ਕਿਸ ਤਰ੍ਹਾਂ ਦਾ ਲੱਗਿਆ?
ਹਾਂਜੀ।
ਮੇਲਾ ਕਿਸ ਤਰ੍ਹਾਂ ਦਾ ਲੱਗਿਆ ਅੱਜ ਮੇਲੇ ਤੇ?
ਬਹੁਤ ਘੈਂਟ ਲੱਗਿਆ, ਬਹੁਤ ਅੱਛਾ ਲੱਗਿਆ, ਹਾਂਜੀ।
ਆ ਮੱਛੀਆਂ ਦੇਖੀਆਂ ਪਹਿਲਾਂ ਇਹ ਪ੍ਰਕਾਰ ਦੀਆਂ, ਜਿਵੇਂ ਅੱਜ ਸਾਹਮਣੇ ਦੇਖੀਆਂ ਬਿਲਕੁਲ?
ਇੰਨੀਆਂ ਨਹੀਂ ਦੇਖਿਆ, ਥੋੜ੍ਹੀ ਬਹੁਤ ਦੇਖਿਆ ਸੀਗਾ। ਹਾਂਜੀ।
ਪੈਸੇ ਪੂਰੇ ਹੋ ਗਏ?
ਪੂਰੇ ਪੂਰੇ ਵਸੂਲ ਹੋ ਗਏ। ਹਾਂਜੀ।
ਡਿਸਕਵਰੀ ਤੇ ਦੇਖਦੇ ਹੋਵੋਗੇ, ਵੈਸੇ ਤਾਂ ਨਹੀਂ ਦੇਖੀਆਂ ਹੋਣੀਆਂ ਹਨਾ?
ਨਹੀਂ, ਅੱਧੀਆਂ ਦੇਖੀਆਂ ਹੋਈਆਂ ਸੀ, ਬਾਕੀਆਂ ਮਤਲਬ ਥੋੜ੍ਹੀ ਥੋੜ੍ਹੀ ਬਹੁਤ ਦੇਖੀਆਂ ਹੋਈਆਂ ਸੀਗੀਆਂ ਵੈਸੇ।
ਹੋਰ ਜਿਹੜੇ ਬੱਚੇ ਆਪਣੇ ਬਠਿੰਡੇ ਦੇ, ਕੀ ਕਹਿਣਾ ਚਾਹੁੰਦੇ ਹੋ, ਵੇਖਣਾ ਚਾਹੀਦਾ ਮੇਲੇ ਇਸ ਵਾਰ?
ਹਾਂਜੀ, ਦੇਖਣਾ ਚਾਹੀਦਾ, ਬਾਹਲਾ ਘੈਂਟ ਹੈ ਸਗੋਂ ਫਰੈਸ਼ ਵਾਲਾ।
ਫਰੈਂਡਸ ਵਾਸਤੇ।